ਧਾਰੀਵਾਲ ਮਿਸ਼ਨ ਹਸਪਤਾਲ ਰੋਡ ਨੇੜੇ ਬੇਬੇ ਨਾਨਕੀ ਕਾਲਜ, ਡਾਕਟਰ ਕਲੋਨੀ, ਕਾਦੀਆਂ ਵਾਲਾ ਅੱਡਾ ਵਿਖੇ ਏਜੀਲਸ ਡਾਇਗਨੋਸਟਿਕ ਸਰਬੱਤ ਦਾ ਭਲਾ ਚੈਰੀਟੇਬਲ ਲੈਬਾਰਟਰੀ ਵੱਲੋਂ ਦਿਲ, ਸ਼ੂਗਰ ਤੇ ਜਨਰਲ ਰੋਗਾਂ ਨਾਲ ਸੰਬੰਧਿਤ ਮੁਫਤ ਮੈਗਾ ਮੈਡੀਕਲ ਕੈਂਪ ਲੈਬ ਦੇ ਸੰਚਾਲਕ ਜੇਮਸ ਨਾਹਰ ਅਤੇ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਹੇਠ ਲਗਾਇਆ ਗਿਆ, ਜੋ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲਿਆ, ਜਿਸ ਵਿੱਚ ਅੰਮ੍ਰਿਤਸਰ ਨੋਵਾ ਮੈਡੀਸਿਟੀ ਦੇ ਮਾਹਿਰ ਡਾਕਟਰ ਗੁਰਿੰਦਰ ਸਿੰਘ, ਜੋ ਦਿਲ ਅਤੇ ਸ਼ੂਗਰ ਦੇ ਰੋਗਾਂ ਦੇ ਮਾਹਿਰ ਨੇ, ਡਾਕਟਰ ਚੇਤਨ ਸ਼ਰਮਾ, ਜੋ ਜਨਰਲ ਰੋਗਾਂ ਦੇ ਮਾਹਿਰ, ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਕੇ ਸੈਂਕੜੇ ਦੇ ਕਰੀਬ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਗਿਆ ਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ।
ਦੇਖੋ, ਜਿਹੜਾ ਆਪਾਂ ਜਿੱਥੇ ਅੱਜ ਲੈਬ 'ਚ, ਐਜਲਿਸ ਲੈਬ 'ਚ ਲਗਾਇਆ ਕੈਂਪ, ਇਹਨਾਂ ਦੀ ਸਾਰੀ ਮਸ਼ੀਨਰੀ ਜਿਹੜੀ ਆ ਉਹ ਆਟੋਮੈਟਿਕ ਆ, ਕੋਈ ਮੈਨੂਅਲੀ ਨਹੀਂ ਹੁੰਦਾ। ਤੇ ਅਪੀਲ ਹੈ ਕਿ ਇਹੋ ਜਿਹੀਆਂ ਨਾਮੀਆਂ ਹੀ ਜਿਹੜੀਆਂ ਹੈਗੀਆਂ ਲੈਬਸ, ਇਹਨਾਂ ਤੋਂ ਹੀ ਟੈਸਟ ਕਰਾਏ ਜਾਣ, ਜਿਨ੍ਹਾਂ ਦੀ ਕਿ ਇੱਕ ਰਿਪੋਰਟ ਜਿਹੜੀ ਆ ਪ੍ਰੋਪਰ ਐਕੂਰੇਸੀ ਆਉਂਦੀ ਹੈ। ਤੇ ਕਿਸੇ ਤਰ੍ਹਾਂ ਦਾ ਡਾਕਟਰ ਨੇ, ਕਿਉਂਕਿ ਰਿਪੋਰਟ ਦੇਖ ਕੇ ਹੀ, ਸਭ ਤੋਂ ਪਹਿਲਾਂ ਆਧਾਰ ਰਿਪੋਰਟ ਹੁੰਦੀ ਹੈ, ਰਿਪੋਰਟ ਦੇਖ ਕੇ ਹੀ ਮੈਡੀਸਨ ਲਿਖਣੀ ਹੁੰਦੀ ਹੈ। ਜੇ ਉਹ 'ਚ ਥੋੜੀ ਜਿਹੀ ਵੀ ਗਲਤੀ ਹੋ ਜਾਂਦੀ ਹੈ ਤਾਂ ਮੈਡੀਸਨ ਦਾ ਉਹ ਹੋ ਸਕਦਾ।
ਮੇਰਾ ਨਾਮ ਡਾਕਟਰ ਗੁਰਵਿੰਦਰ ਸਿੰਘ, ਮੈਂ ਨੋਵਾ ਮੈਡੀ ਮੈਡੀਸਿਟੀ ਹਸਪੀਟਲ ਕੰਸਲਟੈਂਟ ਫਿਜ਼ੀਸ਼ੀਅਨ ਹਾਂ। ਮੈਂ ਹਾਰਟ ਤੇ ਡਾਇਬੀਟੀਜ਼ ਦਾ ਇਲਾਜ ਕਰਦਾ ਉੱਥੇ। ਤੇ ਅੱਜ ਨਿਰਮਲ ਜੀ, ਡਾਕਟਰ ਨਿਰਮਲ ਦੇ ਇੱਥੇ ਐਜਲਸ ਲੈਬ ਦੇ ਵਿੱਚ ਬੜਾ ਸੋਹਣਾ ਉਪਰਾਲਾ ਕੀਤਾ, ਕੈਂਪ ਲਗਾਇਆ, ਜਿੱਥੇ ਅਸੀਂ ਮਰੀਜ਼ਾਂ ਨੂੰ ਵੇਖਿਆ, ਚੈੱਕਅਪ ਕੀਤਾ, ਡਾਇਬੀਟੀਜ਼ ਰਿਲੇਟਡ ਚੈੱਕ ਕੀਤਾ ਵਾ ਤੇ ਹਾਰਟ ਦੇ ਰਿਲੇਟਡ ਚੈੱਕ ਕੀਤਾ ਹੈ। ਸੋ ਆਪਣੇ ਆਪ ਨੂੰ ਸ਼ੂਗਰ ਕੰਟਰੋਲ, ਜੇ ਹਾਰਟ ਦੇ ਅਹ, ਨਹੀਂ ਬਿਮਾਰੀ ਚਾਹੀਦੀ ਤੇ ਆਪਣੀ ਸ਼ੂਗਰ ਕੰਟਰੋਲ ਰੱਖੋ, ਆਪਣਾ ਬੀਪੀ ਕੰਟਰੋਲ ਰੱਖੋ। ਆਪਣੇ ਪੈਰਾਂ, ਸ਼ੂਗਰ ਦੇ ਮਰੀਜ਼ਾਂ ਵਾਸਤੇ ਖਾਸ ਹੈ ਕਿ ਆਪਣੇ ਪੈਰਾਂ ਦਾ ਜ਼ਰੂਰ ਧਿਆਨ ਰੱਖਣ ਤੇ ਪੈਰਾਂ ਨੂੰ ਵੱਢਣ ਤੋਂ ਬਚਾਉਣ ਵਾਸਤੇ ਸਾਨੂੰ ਜੇ ਛੋਟਾ ਮੋਟਾ ਵੀ ਜ਼ਖਮ ਹੁੰਦਾ, ਉਹਦੇ ਇਲਾਜ ਜ਼ਰੂਰ ਕਰਾਇਆ ਕਰਨ। ਜ਼ਿਆਦਾਤਰ ਅਸੀਂ ਇਹ ਵੇਖਦੇ ਕੱਖ ਲੱਗ ਗਿਆ ਤੇ ਫਾਂਡੇ ਵਾਲੇ ਚੱਕਰ 'ਚ ਚਲੇ ਜਾਂਦੇ ਹਾਂ ਤੇ ਉਹਦੇ ਵਿੱਚ ਸਾਡਾ ਪੈਰ ਖਰਾਬ ਹੋ ਜਾਂਦਾ। ਤੇ ਜੇ ਅਸੀਂ ਡਾਕਟਰਸ ਕੋਲ ਟਾਈਮ ਤੇ ਆ ਜਾਈਏ ਤੇ ਪੈਰ ਬਚ ਸਕਦਾ ਸਾਡਾ। Thank you.
Doctor Chetan Sharma, Nova Medicity hospital ਤੋਂ। ਅੱਜ ਐਜਲਿਸ ਲੈਬ ਧਾਲੀਵਾਲ ਚ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਨੋਵਾ ਹਸਪੀਟਲ ਦੇ ਐਮਡੀ ਮੈਡੀਸਨ ਡਾਕਟਰ ਗੁਰਵਿੰਦਰ ਸਿੰਘ ਜੀ ਹੈ ਤੇ ਇਹ ਉਪਰਾਲਾ ਡਾਕਟਰ ਨਿਰਮਲ ਜੀ ਵੱਲੋਂ ਕੀਤਾ ਗਿਆ, ਜਿਹੜੇ ਕਿ ਮਹੀਨੇ ਦੋ ਤਿੰਨ ਮਹੀਨੇ ਬਾਅਦ ਕੈਂਪ ਲਗਾਉਂਦੇ ਹੀ ਰਹਿੰਦੇ ਆ। ਦੂਸਰੀ ਗੱਲ, ਡਾਕਟਰ ਜਿਹੜੇ ਡਾਕਟਰ ਗੁਰਵਿੰਦਰ ਜੀ ਹੈਗੇ ਨੇ ਐਮਡੀ ਮੈਡੀਸਨ, ਉਹ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ, I think so ਕਿ ਪੰਜਾਬ 'ਚ ਹੀ ਇਹ ਚੀਜ਼ ਹੈ ਕਿ ਜਿਹੜਾ ਸ਼ੂਗਰ ਦੇ ਮਰੀਜ਼ ਹੁੰਦੇ, ਉਹਨਾਂ ਦਾ ਜਿਹੜਾ ਪੈਰ ਬਿਨਾਂ ਕੱਟੇ ਵੱਢੇ, ਬਸ ਕਾਲਾ ਨਾ ਪਿਆ ਹੋਵੇ, ਉਹ ਜ਼ਖਮ ਸ਼ੂਗਰ ਦੇ ਮਰੀਜ਼ਾਂ ਦਾ ਠੀਕ ਕਰ ਦਿੰਦੇ ਆ। ਜਦ ਕਿ ਸਾਰੇ ਜ਼ਿਆਦਾ ਸ਼ੂਗਰ ਦੇ ਮਰੀਜ਼ ਦੇ ਵਿੱਚ ਕੱਟਣ ਦੀ ਸੋ ਸਭ ਤੋਂ ਪਹਿਲੇ ਸੋਚਦੇ ਆ ਕਿ ਅੱਛਾ ਖਰਾਬ ਹੋ ਗਿਆ, ਪਰ ਇਹ ਇਹਨਾਂ ਦੀ ਇਹ ਹੈਗਾ ਕਿ ਬਿਨਾਂ ਕੱਟੇ ਹੀ ਜੇ ਕਾਲਾ ਨਾ ਪਿਆ ਹੋਏ ਤੇ ਉਹਨੂੰ ਠੀਕ ਕਰ ਦਿੰਦੇ ਆ ਤੇ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ, ਜ਼ਖਮ ਲਾਲ ਹੋਣਾ ਸ਼ੁਰੂ ਹੋ ਜਾਂਦਾ। ਤੇ ਜਿਵੇਂ ਕਿ ਅੱਜ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ, ਨਾਲ ਮੈਡੀਸਨ ਦਾ ਫ੍ਰੀ ਦਿੱਤੀ ਜਾ ਰਹੀ ਹੈ, ਟੈਸਟ ਜਿਹੜੇ ਹੈਗੇ ਆ ਉਹ ਸਾਰੇ ਪੰਜਾਹ ਪਰਸੈਂਟ ਲੈਸ ਤੇ ਕੀਤੇ ਜਾ ਰਹੇ ਨੇ ਤੇ ਇੱਕ ਚੰਗਾ ਉਪਰਾਲਾ ਜੀ।
ਹਾਂਜੀ ਸਰ।
ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਨੋਵਾ ਮੈਡੀਸਿਟੀ ਦੇ ਡਾਕਟਰ ਚੇਤਨ ਸ਼ਰਮਾ ਜੀ ਦਾ ਤੇ ਡਾਕਟਰ ਗੁਰਵਿੰਦਰ ਸਿੰਘ ਜੀ ਦਾ, ਜਿਹੜੇ ਕਿ ਸਪੈਸ਼ਲੀ ਸਾਡੇ ਕੋਲ ਚੱਲ ਕੇ ਆਏ ਨੇ ਐਜਲਿਸ ਲੈਬ ਧਾਰੀਵਾਲ ਧਾਰੀਵਾਲ ਵਾ- ਵਿੱਚ ਅਤੇ ਆਪਣੀਆਂ ਫ੍ਰੀ ਸੇਵਾਵਾਂ ਦਿੱਤੀਆਂ ਨੇ। ਅਸੀਂ ਬਹੁਤ ਹੀ ਧੰਨਵਾਦੀ ਹਾਂ ਇਹਨਾਂ ਦਾ।
Thank you sir.
Shri Radhe cloth house ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।